ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੇ? ਠੀਕ ਠਾਕ ਹੋ? ਤੇ ਵਧੀਆ। ਤੇ ਲਓ ਜੀ, ਅਸੀਂ ਆਏ ਹਾਂ NSK grocery ਦਾ ਸਮਾਨ ਲੈਣ। ਤੇ ਹੁਣ ਇੱਥੋਂ ਆਪਣੀ ਵਾਪਸੀ ਸੀ ਤੇ ਹੁਣ ਆਉਣ ਡਿਆ ਪਿਆ ਮੀਂਹ। ਮੀਂਹ ਵੀ ਕਹਿੰਦਾ ਕਿ ਤੇਰਾ ਦੇਣਾ ਹੀ ਕੀ ਏ, ਕਹਿੰਦਾ ਤੁਸੀਂ ਨਹੀਂ ਇੱਥੋਂ ਜਾ ਸਕਦੇ ਹੁਣ। ਤੇ ਮੀਂਹ ਨੇ ਲਿਆ ਹਨੇਰੀ ਦਿੱਤੀ ਹੋਈ ਏ। ਸਮਾਨ ਅਸੀਂ ਖਰੀਦ ਲਿਆ ਤੇ ਹੁਣ ਘਰੇ ਚੱਲੇ ਸੀ ਤੇ ਬਸ ਮੀਂਹ ਪੈਣ ਡਿਆ ਪਿਆ ਹੁਣ, ਉਹਦੇ ਕਰਕੇ, ਮੀਂਹ ਦੇ ਕਰਕੇ ਖਲੋਤੇ ਹੋਏ ਆ। ਠੀਕ ਹੈ, ਆਹ ਮੈਂ ਤੇ ਉਹ ਨਾਲ ਮੇਰੀ ਅਸਿਸਟੈਂਟ, ਠੀਕ ਹੈ, ਇਹ ਕਹਿੰਦੀ ਸੀ ਕਿ ਸਮਾਨ ਲੈਣਾ ਗਰੋਸਰੀ ਦਾ ਤੇ ਉਹਦੇ ਕਰਕੇ। ਤੇ ਠੀਕ ਹੈ, ਇਹ ਆਪਣੀ ਅਸਿਸਟੈਂਟ ਹੈ। ਤੇ ਠੀਕ ਹੈ, ਜੋ ਵੀ ਕੋਈ ਵੀ ਸੰਪਰਕ ਕਰਨਾ ਹੁੰਦਾ ਨਾ, ਤੇ ਤੁਸੀਂ ਇਹਦੇ ਨਾਲ ਕਰ ਸਕਦੇ ਹੋ। ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਠੀਕ ਹੈ, ਤੁਸੀਂ ਇਹਦੇ ਨਾਲ ਕਾਲ ਕਰ ਲੈਣੀ ਹੈ। ਇਹਦਾ ਨੰਬਰ ਹੈਗਾ 98190, ਨਾ ਲੱਗੇ ਨਾ ਲੱਭੇ। ਠੀਕ ਹੈ, ਠੀਕ ਹੈ, ਤੇ ਇਹਦਾ ਨੰਬਰ ਹੈਗਾ ਵਾ 98190, ਨਾ ਲੱਗੇ ਨਾ ਲੱਭੇ। ਤੇ ਤੁਸੀਂ ਇਹਦਾ ਨੰਬਰ ਨੋਟ ਕਰ ਲਿਆ ਵਾ, ਠੀਕ ਹੈ, ਤੇ ਕੋਈ ਵੀ ਇਨਫੋਰਮੇਸ਼ਨ ਵਾਸਤੇ ਤੇ ਤੁਸੀਂ ਇਹਦੇ ਨਾਲ ਸੰਪਰਕ ਕਰ ਸਕਦੇ ਹੋ। ਓਕੇ, ਤੇ ਤੁਹਾਨੂੰ ਹੁਣ ਬਾਹਰ ਦਾ ਵਿਊ ਦਿਖਾਉਣਾ ਵਾਂ ਕਿੱਦਾਂ ਮੀਂਹ ਡਿਆ ਵਾ ਪੈਣ। ਤੇ ਉਹ ਦੇਖੋ, ਮੀਂਹ ਵੀ ਕਹਿੰਦਾ ਕਿ ਤੇਰਾ ਦੇਣਾ ਹੀ ਕੀ ਏ, ਬਹੁਤ ਤੇਜ਼ ਮੀਂਹ ਡਿਆ ਪੈਣ ਇੱਥੇ। ਤੇ ਹੁਣ ਅਸੀਂ ਕਿਸੇ ਬੰਨੇ ਜਾ ਵੀ ਨਹੀਂ ਸਕਦੇ। ਆਹ ਦੇਖਿਆ, ਮੀਂਹ ਪੈਣ ਡਿਆ। ਜਿੰਨੇ ਵੀ ਨਜ਼ਦੀਕ ਕਹੋਗੇ, ਉੱਥੇ ਹੀ ਤੁਹਾਨੂੰ ਮੀਂਹ ਨਜ਼ਰ ਕਰਵਾ ਦਿਆਂਗੇ। ਮੀਂਹ ਪੈਣ ਡਿਆ ਤੇ ਉਹਦੇ ਕਰਕੇ ਆਪਾਂ ਨੂੰ ਇੱਥੇ ਰੁਕਣਾ ਪੈਣ ਡਿਆ ਵਾ। ਠੀਕ ਹੈ, ਤੇ ਦੇਖ ਲਓ ਕਿੰਨੀ ਸਾਰੀ ਇੱਥੇ ਪਬਲਿਕ ਹੈ ਤੇ ਇੱਥੇ NSK ਦੇ ਵਿੱਚ ਸਮਾਨ ਲੈਣ ਆਉਂਦੇ। ਤੇ ਇਹ ਵੀ ਆਪਣਾ ਸੁੱਖਾ ਬਾਈ, ਇਹ ਮੀਂਹ ਦੇ ਕਰਕੇ ਇਹ ਵੀ ਰੁਕਿਆ ਪਿਆ ਵਾ, ਹੈਲਮਟ ਵਗੈਰਾ ਸਾਰਾ ਕੁਛ ਵਿੱਚ ਆ। ਤੇ ਸਮਾਨ ਅਸੀਂ ਲੈ ਲਿਆ ਜੋ ਅਸੀਂ ਲੈਣਾ ਸੀ ਗਰੋਸਰੀ ਲਈ। ਤੇ ਆਹ ਚੱਕਰ ਆ, ਤੇ ਤੁਸੀਂ ਵੀ ਇੱਥੇ ਵਿਜ਼ਿਟ ਕਰੋ NSK। ਤੇ ਕੋਕਰੀਨ ਦੇ ਨਾਲ ਆ, ਮਾਈ ਟਾਊਨ ਮਾਲ ਆ ਨਾ ਜਿਹੜਾ, ਇਹਦੇ ਬਿਲਕੁਲ ਹੀ ਲਾਗੇ ਆ, ਠੀਕ ਹੈ। ਤੇ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ ਤੇ ਬਹੁਤ ਹੀ ਵਧੀਆ ਰੇਟ ਤੇ ਤੁਹਾਨੂੰ ਇੱਥੇ ਮਤਲਬ ਕਿ ਸਮਾਨ ਮਿਲੇਗਾ ਤੇ ਬਹੁਤ ਹੀ ਜਾਇਜ਼ ਰੇਟ ਦੇ ਉੱਤੇ, ਤੇ ਇਹ ਤੋਂ ਜ਼ਿਆਦਾ ਰੇਟ ਨਹੀਂ ਹੁੰਦਾ ਵੀ, ਠੀਕ ਹੈ। ਤੇ ਇੱਥੇ ਹੈਗਾ ਵਾ ਉਹ ਦੂਸਰਾ ਜਿਹੜਾ ਪਾਣੀ ਨਹੀਂ ਪੀਵੀ ਦਾ, ਠੀਕ ਹੈ। ਤੇ ਉਹ ਵਾਲਾ ਜਿਹੜਾ ਪਾਈਨਐਪਲ ਕਿ ਪਾਈਨਐਪਲ ਦਾ ਮੇਰੇ ਖਿਆਲ ਦੇ ਨਾਲ ਪਾਣੀ ਏ, ਮੈਨੂੰ ਚੇਤਾ ਨਹੀਂ ਹੈਗਾ। ਤੇ ਇਹ ਆ NSK, ਠੀਕ ਹੈ। ਤੇ NSK ਆਓ ਤੇ ਇੱਥੇ ਤੁਸੀਂ ਵਿਜ਼ਿਟ ਕਰੋ, ਬਹੁਤ ਹੀ ਸਸਤਾ ਤੁਹਾਨੂੰ ਸਮਾਨ ਮਿਲੇਗਾ। ਤੇ ਸੁੱਖੇ ਨੇ ਪਾ ਲਿਆ ਹੈਲਮਟ ਤੇ ਹੁਣ ਕਹਿੰਦਾ ਅਸੀਂ ਚਲੋ ਚੱਲੀਏ ਘਰ ਨੂੰ। ਕਹਿੰਦਾ ਮੀਂਹ ਹੁਣ ਹਟ ਗਿਆ, ਮੀਂਹ ਪੈਣ ਡਿਆ ਥੋੜ੍ਹਾ ਥੋੜ੍ਹਾ, ਤੇ ਕਹਿੰਦਾ ਹੁਣ ਚੱਲੀਏ ਅਸੀਂ ਘਰ ਨੂੰ, ਠੀਕ ਹੈ। ਤੇ ਚਲੋ ਮਿਲਦੇ ਆਂ ਫਿਰ ਤੁਹਾਨੂੰ ਥੋੜ੍ਹੀ ਦੇਰ ਬਾਅਦ। ਤੇ ਠੀਕ ਹੈ, ਮਿਲਦੇ ਤੁਹਾਨੂੰ ਥੋੜ੍ਹੀ ਦੇਰ ਬਾਅਦ। ਤੇ ਅਸੀਂ ਹੁਣ ਘਰੇ ਜਾ ਰਹੇ ਹਾਂ, ਠੀਕ ਹੈ। ਤੇ ਆਹ ਤੁਹਾਨੂੰ NSK ਦਾ ਵਿਊ ਦਿਖਾ ਦਿਆਂ। ਇਹ ਤੇ ਹੈਗੇ ਕਿ ਅੰਦਰਲੀ ਸਾਈਡ ਤੇ ਨਾ ਵਿਊ, ਤੇ ਇਹਦਾ ਤੁਹਾਨੂੰ ਮੈਂ ਫੋਟੋ ਵੀ ਪਾਵਾਂਗਾ ਇਹਦੀ, ਠੀਕ ਹੈ, NSK ਦੀ ਫੋਟੋ, ਠੀਕ ਹੈ। ਤੇ ਫੋਟੋ ਲੈ ਲਈ ਹੋਈ ਏ। ਤੇ ਚਲੋ ਹੁਣ ਅਸੀਂ ਚੱਲੇ ਆਂ ਘਰ ਨੂੰ। ਤੇ ਚਲੋ ਸੁੱਖਾ ਜੀ, ਉੱਧਰੋਂ ਲਿਆਓ, ਫੜਾਓ ਮੇਰਾ ਹੈਲਮਟ। ਤੇ ਮਹਾਰਾਜ ਹੁਣ ਤੁਸੀਂ ਚਲੋ, ਇੱਥੇ ਲਾ ਦੇਣੀ ਏ ਰੇਹੜੀ। ਮੀਂਹ ਆ ਗਿਆ ਫੇਰ, ਤੇ ਮੀਂਹ ਹੋ ਗਿਆ ਫੇਰ ਸਟਾਰਟ, ਤੇ ਉਹਦੇ ਕਰਕੇ ਹੁਣ ਆਪਾਂ ਨੂੰ ਫੇਰ ਰੁਕਣਾ ਪੈਣਾ ਵਾ। ਤੇ ਮਹਾਰਾਜ ਮੀਂਹ ਤੇ ਹੋ ਗਿਆ ਫੇਰ ਸਟਾਰਟ, ਹੈਂ, ਮੀਂਹ ਹੋ ਗਿਆ ਸਟਾਰਟ ਤੇ ਉਹਦੇ ਕਰਕੇ ਆਪਾਂ ਨੂੰ ਫੇਰ ਰੁਕਣਾ ਪੈਣ ਡਿਆ, ਠੀਕ ਹੈ। ਤੇ ਇਹਦੀ ਵੀ ਵਾਲ ਬੜੇ ਚਿੱਟੇ ਬਾਬੇ ਦੇ। ਹੈਂ। ਮੀਂਹ ਬਹੁਤ ਪੈਣ ਡਿਆ ਤੇਜ਼ ਮਹਾਰਾਜ। ਦੇਖੋ, ਜਿਨ੍ਹਾਂ ਨੇ ਛਤਰੀਆਂ, ਜਿਨ੍ਹਾਂ ਕੋਲ ਸਾਧਨ ਹੈਗੇ, ਉਹ ਜਾਣ ਡਏ ਨੇ, ਠੀਕ ਹੈ। ਤੇ ਆਹ ਆਪਣਾ ਸਮਾਨ ਲਿਆ ਹੋਇਆ ਗਰੋਸਰੀ ਦਾ, ਦੁੱਧ ਵਗੈਰਾ ਲੈ ਲਿਆ। ਇਹ ਭਲਵਾਨ ਬਣਨਾ ਨਾ ਇਹਨੇ, ਤੇ ਤਾਂ ਦੁੱਧ ਲਿਆ ਹੋਇਆ ਇਹਨੇ। ਇਹ ਬੰਦੇ ਨੇ ਹੁਣ ਦੁੱਧ ਲਿਆ, ਕਹਿੰਦਾ ਮੈਂ ਭਲਵਾਨੀ ਸ਼ੁਰੂ ਕਰਨੀ ਏ, ਤੇ ਉਹਦੇ ਕਰਕੇ ਇਹਨੇ ਦੁੱਧ ਲਿਆ ਹੋਇਆ ਵਾ ਤੇ ਸਾਰਾ ਹੀ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਆ, ਤੇ ਸੁੱਖੇ ਦੀ ਨਜ਼ਰ ਦੇਖੋ ਕਿੱਧਰ ਜਾਣ ਡਈ ਏ, ਹੈਂ। ਇਹਦੀ ਨਜ਼ਰ ਦੇਖੋ ਕਿੱਧਰ ਜਾਣ ਡਈ ਏ। ਇਹ ਬੜਾ ਸ਼ੈਤਾਨ ਆ, ਬਹੁਤ ਹੀ ਗਾਂਹ ਦੀ ਆਈਟਮ ਆ ਸੁੱਖਾ ਵੀ ਤੇ, ਠੀਕ ਹੈ। ਤੇ ਉਹ ਜਿਨ੍ਹਾਂ ਦੇ ਕੋਲ ਗੱਡੀਆਂ ਹੈਗੀਆਂ ਮਹਾਰਾਜ, ਉਹ ਤੇ ਜਾਣ ਡਏ ਆ ਤੇ ਸਾਡੇ ਵਰਗੇ ਭਿੱਜ ਜਾਣਾ ਇੱਥੇ ਹੀ। ਇਹ ਚੱਕਰ ਆ। ਹੁਣ ਅਸੀਂ ਗਰੋਸਰੀ ਦਾ ਸਮਾਨ ਤੇ ਲੈ ਲਿਆ ਹੋਇਆ ਵਾ, ਪਰ ਪੰਗਾ ਇਹ ਹੈ ਕਿ ਹੁਣ ਭਿੱਜ ਜਾਣਾ। ਇਹ ਲੋਕੇਸ਼ਨ ਇਹਦੀ ਹੈਗੀ ਏ ਮਾਈ ਟਾਊਨ, ਮਲੂਰੀ 'ਚ ਹੀ ਪੈ ਜਾਂਦਾ ਤੇ ਲਾਗੇ ਹੈਗੀ। ਜਿਨ੍ਹਾਂ ਕੋਲ ਮੋਟਰਸਾਈਕਲ ਵਗੈਰਾ, ਗੱਡੀ ਵਗੈਰਾ ਨਹੀਂ ਹੈਗੀ, ਤੇ ਉਹ ਕੋਕਰੀਨ ਟ੍ਰੇਨ ਤੇ, MRT ਤੇ, ਪੰਡਾਂਜਾ ਤੋਂ ਮਲੂਰੀ, ਮਲੂਰੀ ਤੋਂ ਸਿੱਧਾ ਹੀ ਕੋਕਰੇਨ ਸਟੇਸ਼ਨ, ٹھیک اے, ਨੈਕਸਟ ਸਟੇਸ਼ਨ ਇਹਦਾ ਵਾ MRT ਦਾ। ਤੇ ਤੁਸੀਂ ਓਥੋਂ ਉਤਰ ਕੇ ਤੇ ਆਹ ਉੱਪਰਲੀ ਸਾਈਡ ਤੇ ਜਿਹੜਾ ਫਲਾਈਓਵਰ ਬ੍ਰਿਜ ਵਗੈਰਾ ਬਣਿਆ ਜਿਹੜਾ, ਠੀਕ ਐ, ਤੇ ਇਹਦੇ ਵਿੱਚੋਂ ਓਥੋਂ ਸਿੱਧਾ ਈ, ਉਹਦੇ ਵਿੱਚੋਂ ਸਿੱਧਾ ਈ ਤੁਸੀਂ ਤੁਰ ਕੇ ਤੇ ਸਿੱਧਾ ਈ ਐਹ ਮਾਲ ਦੇ ਵਿੱਚ ਆਉਣਾ ਵਾ ਤੇ ਐਹ ਮਾਲ ਦੇ ਵਿੱਚੋਂ ਸਿੱਧਾ ਈ ਓਥੋਂ ਬਾਹਰ ਨਿਕਲ ਕੇ ਤੇ ਤੁਸੀਂ ਸਿੱਧਾ ਈ ਇਹਦੇ ਵਿੱਚ ਆ ਸਕਦੇ ਓ NSK 'ਚ, ਠੀਕ ਐ। ਤੇ ਇਹ ਆ NSK ਦਾ ਮੇਨ ਐਂਟਰੈਂਸ, ਠੀਕ ਐ, ਇਹ ਮੇਨ ਐਂਟਰੈਂਸ ਐ ਤੇ ਤੁਸੀਂ ਇੱਥੇ ਆ ਸਕਦੇ ਓ, ਬਹੁਤ ਵਧੀਆ ਸਮਾਨ ਮਿਲਦਾ ਇੱਥੋਂ, ਠੀਕ ਐ। ਤੇ ਤੁਸੀਂ ਆਓ, ਇੱਕ ਵਾਰੀ ਵਿਜ਼ਿਟ ਕਰੋ ਇੱਥੇ ਤੇ ਤੁਹਾਨੂੰ ਖੁਦ ਨੂੰ ਪਤਾ ਲੱਗ ਜਾਣਾ ਵਾ ਤੇ ਕੀ ਮਤਲਬ ਕਿ ਵਧੀਆ ਸਮਾਨ ਮਿਲਦਾ, ਬਹੁਤ ਜਾਇਜ਼ ਜਾਇਜ਼ ਰੇਟ ਤੇ ਸਮਾਨ ਮਿਲਦਾ ਵਾ। ਹਰ ਇੱਕ ਸਮਾਨ ਨਾ ਬਹੁਤ ਜਾਇਜ਼ ਰੇਟ ਤੇ ਮਿਲਦਾ ਵਾ, ਠੀਕ ਐ। ਤੇ ਚਲੋ ਫਿਰ ਅੱਜ ਲਈ ਤੁਹਾਨੂੰ ਮਿਲਦੇ ਆਂ ਇੱਥੇ ਈ, ਠੀਕ ਐ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਹੋਰ ਤੁਹਾਨੂੰ ਬੈਲ ਆਈਕਨ ਨੂੰ ਜ਼ਰੂਰ ਦਬਾ ਦੇਣਾ, ਠੀਕ ਐ, ਕਿਉਂਕਿ ਮੈਂ ਜਿਹੜੀਆਂ ਵੀ ਹੋਰ ਨਵੀਆਂ ਵੀਡੀਓ ਆ ਮੈਂ ਤੁਹਾਡੇ ਸਾਹਮਣੇ ਲੈ ਕੇ ਆਵਾਂ ਤੇ ਤੁਸੀਂ ਮੇਰੀ ਇਹ ਵੀਡੀਓ ਦੇਖੋ ਤੇ ਵੱਧ ਤੋਂ ਵੱਧ ਤੁਸੀਂ ਪਿਆਰ ਦਿਓ, ਠੀਕ ਐ, ਮੇਰੀਆਂ ਵੀਡੀਓ ਨੂੰ। ਤੇ ਚਲੋ ਮਿਲਦੇ ਆਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਓਕੇ ਜੀ, ਧੰਨਵਾਦ ਜੀ, ਬਹੁਤ ਬਹੁਤ thank you. ਤੁਸੀਂ ਮੇਰੀ ਵੀਡੀਓ ਤੇ ਐਂਟਰ ਕੀਤਾ ਹੋਇਆ ਵਾ, ਵਿਊ ਸਾਰਾ ਕੁਝ ਦੇਖਿਆ ਵਾ, ਠੀਕ ਐ। ਤੇ ਚਲੋ ਅਸੀਂ ਹੁਣ ਮਿਲਦੇ ਆਂ ਤੁਹਾਨੂੰ ਘਰੇ ਜਾ ਕੇ। ਮੀਂਹ ਹਟ ਗਿਆ ਵਾ। ਸੁੱਖਾ ਜੀ, ਇੱਧਰ ਸਮਾਈਲ, ਸਮਾਈਲ ਸੁੱਖਾ ਜੀ, ਠੀਕ ਐ। ਕਹਿੰਦਾ ਮੋਟੋ ਲੈ ਕੇ ਆ, ਮੋਟਰਸਾਈਕਲ ਲੈ ਕੇ ਆ, ਤੇ ਮੀਂਹ ਹਟ ਗਿਆ ਹੋਇਆ ਵਾ ਤੇ ਚੱਲੀਏ ਅਸੀਂ ਘਰ ਨੂੰ। ਇਹਨੂੰ ਘਰ ਜਾਣ ਦੀ ਬੜੀ ਕਾਹਲੀ ਪਈ ਏ, ਠੀਕ ਐ। ਤੇ ਚਲੋ ਤੁਸੀਂ ਨਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਐ, ਤੇ ਤਾਂ ਕਿ ਜਿਹੜੀਆਂ ਵੀ ਨਵੀਆਂ ਵੀਡੀਓ ਆ ਮੈਂ ਲੈ ਕੇ ਆਵਾਂ ਤੁਹਾਡੇ ਸਾਹਮਣੇ, ਤੇ ਤੁਸੀਂ ਜਿਹੜਾ ਨਾ ਕਿ ਵਧੀਆ ਤੋਂ ਵਧੀਆ ਤੁਸੀਂ ਵੀਡੀਓ ਦੇਖ ਸਕਦੇ ਹੋ, ਠੀਕ ਐ। ਤੇ ਚਲੋ ਹੁਣ ਅਸੀਂ ਚੱਲੇ ਆਂ ਘਰ ਨੂੰ। ਤੇ ਆਹ ਤੁਹਾਡੇ ਵੀਰ ਦਾ ਮੋਟਰਸਾਈਕਲ ਆ, ਠੀਕ ਐ, ਆਹ ਦੇਖ ਲਓ, ਹਾਂਡੇ ਵਾਲਿਆਂ ਦਾ 150। ਇਹ ਤੁਹਾਡੇ ਵੀਰ ਦਾ ਮੋਟਰਸਾਈਕਲ ਐ, ਠੀਕ ਐ। ਤੇ ਇਹ ਲਾਤੀ ਅਸੀਂ ਚਾਬੀ, ਠੀਕ ਐ, ਤੇ ਇਹ ਅਸੀਂ ਕਰ ਦਿੱਤਾ ਆ ਸਟਾਰਟ। ਹਾਂਜੀ, ਠੀਕ ਐ। ਤੇ ਚਲੋ ਮਿਲਦੇ ਆਂ ਤੁਹਾਨੂੰ ਅਸੀਂ ਬਾਅਦ ਵਿੱਚ, ਠੀਕ ਐ। ਤੇ ਤੁਸੀਂ ਚੈਨਲ ਨੂੰ, ਮੈਨੂੰ ਦੁਬਾਰਾ ਦੁਬਾਰਾ ਕਹਿਣਾ ਪੈਣ ਡਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਐ, ਤਾਂ ਕਿ ਮੈਂ ਨਵੀਆਂ ਵੀਡੀਓ ਲੈ ਕੇ ਆਵਾਂ ਤੇ ਤੁਹਾਨੂੰ ਪਤਾ ਲੱਗ ਸਕੇ। ਓਕੇ, ਓਕੇ ਜੀ, ਸਤਿ ਸ੍ਰੀ ਅਕਾਲ ਜੀ।
ਤੇ ਹਾਂਜੀ, ਆ ਗਏ ਆਂ ਅਸੀਂ ਸਿਗਨਲ ਤੇ, ਤੇ ਸਿਗਨਲ ਬਹੁਤ ਲੰਮਾ ਚੱਲਣਾ ਵਾ ਤੇ ਉਹਦੇ ਕਰਕੇ ਆਪਾਂ ਨੂੰ ਹੁਣ ਰੁਕਣਾ ਪੈਣਾ। ਮੈਂ ਤੇ ਸ਼ਾਰਟਕਟ ਇੱਧਰ ਦੀ, ਮੈਂ ਤੇ NSK ਦੇ ਅੱਗੋਂ ਮੈਂ ਤੇ ਸ਼ਾਰਟਕਟ ਇੱਧਰ ਦੀ ਲੈ ਲਿਆ ਸੀ, ਪਰ ਉਦੋਂ ਨੂੰ ਰੈੱਡ ਲਾਈਟ ਹੋ ਗਈ, ਠੀਕ ਹੈ, ਤੇ ਉਹਦੇ ਕਰਕੇ ਫਿਰ ਮੈਨੂੰ ਰੁਕਣਾ ਪੈ ਗਿਆ ਉੱਥੇ ਹੀ, ਠੀਕ ਹੈ। ਤੇ ਆਹ ਜਿਹੜਾ ਬਾਈ ਨੇ ਬਹੁਤ ਵਧੀਆ ਇਹਨੇ ਪਾਇਆ ਹੋਇਆ ਵਾ ਕਵਰ ਫੋਨ ਦੀ ਉੱਪਰਲੀ ਸਾਈਡ ਤੇ, ਜਿਵੇਂ ਮੀਂਹ ਦੇ ਵਿੱਚ ਭਿੱਜੇ ਨਾ, ਤੇ ਬਹੁਤ ਵਧੀਆ ਲੱਗਾ ਮੈਨੂੰ ਵੀ ਮੇਰਾ ਵੀ ਦਿਲ ਕਰਦਾ ਮੈਂ ਵੀ ਪਵਾ ਲਵਾਂ ਆਪਣੇ ਵਾਲੇ ਤੇ, ਕਿਉਂਕਿ ਮੇਰਾ ਤੇ ਨਹੀਂ ਸਹੀ ਲੱਗਦਾ ਹੈਗਾ ਇੱਦਾਂ। ਤੇ ਇੱਦਾਂ ਫੋਨ ਰਹਿੰਦਾ ਵਾ ਕਿ ਫੋਨ ਇੱਦਾਂ ਭਿੱਜ ਜਾਂਦਾ ਵਾ, ਤੇ ਉਹਦੇ ਕਰਕੇ ਫਿਰ ਮੈਨੂੰ। ਤੇ ਚਲੋ ਮਿਲਦੇ ਆਂ ਹੁਣ, ਲੰਪੂ ਹੋ ਗਿਆ, ਇੱਥੇ ਚਲਾਵੀਂ, ਫੜ ਕੇ ਰੱਖ ਫੋਨ ਨੂੰ ਬਸ। ਤੇ ਆਪਣਾ ਫੋਨ ਬੰਦ ਹੋ ਗਿਆ, ਉਹ ਮੋਟਰ ਬੰਦ ਹੋ ਗਿਆ ਜੀ। ਮੇਰੇ ਲਾਗੇ ਜੀ ਲੈ ਕੇ ਇੱਥੇ ਕਿ ਜਿਹੜਾ ਮੈਂ ਬੋਲਾਂ। ਤੇ ਚਲੋ ਹੁਣ ਤੁਹਾਨੂੰ ਅਸੀਂ ਲੈ ਕੇ ਚੱਲਦੇ ਆਂ। ਕਿਹੜੀ ਗੱਡੀ ਆ? ਐਂਬੂਲੈਂਸ ਆ ਗਈ, ਐਂਬੂਲੈਂਸ ਆ ਗਈ। ਐਮਰਜੈਂਸੀ ਦੇ ਵਿੱਚ, ਐਮਰਜੈਂਸੀ ਦੇ ਵਿੱਚ। ਇੱਧਰ ਵੀ ਗ੍ਰੀਨ ਲਾਈਟ ਹੋ ਗਈ ਹੈ ਤੇ ਅਸੀਂ ਚੱਲੇ ਹਾਂ ਘਰ ਨੂੰ, ਠੀਕ ਹੈ।
ਕਰਦਾਂ ਬੰਦ?
ਨਹੀਂ, ਨਹੀਂ, ਚੱਲਣ ਦੇ।
ਉਂਗਲਾਂ ਦੇ ਵਿੱਚ ਆ ਫੋਨ।
ਹੈਂ?
ਚੱਲ।
ਆਹ ਗੱਡੀ ਦੇ ਕਰਕੇ ਕੱਢਣਾ ਪਿਆ, ਉਧਰ ਨੂੰ ਕਰਨਾ। ਤੇ ਲਓ ਜੀ, ਸਮਾਨ ਹੁਣ ਆ ਗਿਆ ਵਾ ਤੇ ਉਹ ਜਵਾਨ ਮੈਨੂੰ ਸਾਰਾ ਹੀ ਸਮਾਨ ਫੜਾ ਕੇ, ਠੀਕ ਹੈ, ਤੇ ਆਪ ਚੱਲ ਗਿਆ ਉੱਧਰ। ਕਹਿੰਦਾ ਮੈਂ ਬਾਹਰੋਂ ਉਹ ਲੈ ਆਵਾਂ ਦੂਜਾ ਯਾਰ, ਕਹਿੰਦਾ ਮੈਂ ਆਟਾ ਲੈ ਆਵਾਂ ਜਾ ਕੇ। ਉਹਨੇ ਮੈਨੂੰ ਪਾਗਲ ਨੇ ਉਦੋਂ ਦੱਸਿਆ ਨਹੀਂ ਹੈਗਾ ਕਿ ਆਟਾ ਜਿਹੜਾ ਵਾ ਉਦੋਂ ਹੀ ਮੋਟਰਸਾਈਕਲ ਤੇ ਰੱਖ ਲਿਆਉਣਾ ਸੀ ਨਾਲ ਹੀ, ਹੈਂ। ਤੇ ਹੁਣ ਮੇਰਾ ਬੁਰਾ ਹਾਲ ਹੋਇਆ ਪਿਆ ਵਾ। ਵੇਖੋ, ਤਿੰਨ ਤਿੰਨ ਚੀਜ਼ਾਂ ਬੰਦਾ ਦੱਸੋ ਯਾਰ ਕਿੱਥੋਂ ਚੁੱਕ ਲਵੇ ਹੁਣ, ਹੈਂ? ਮੇਰਾ ਬੁਰਾ ਹਾਲ ਹੋ ਗਿਆ ਵਾ। ਲਓ ਜੀ, ਹੁਣ ਘਰ ਵੀ ਆ ਗਿਆ ਵਾ, ਠੀਕ ਹੈ, ਤੇ ਮਿਲਦੇ ਆਂ ਤੁਹਾਨੂੰ ਹਾਏ ਓ। ਤੇ ਦਰਵਾਜ਼ਾ ਖੁੱਲ੍ਹਣ ਡਿਆ। Welcome. ਆਹ ਲਿਆਂਦਾ ਜੇ ਸਮਾਨ ਤੇ ਲਓ ਜੀ, ਲਾਹ ਤਾ ਸੀ ਹੈਲਮਟ, ਠੀਕ ਐ, ਲਾਹ ਤਾ ਜੀ ਸਿਰ ਤੋਂ ਕੱਪੜਾ। ਓ ਹੋ ਹੋ ਹੋ, ਬੁਰਾ ਹਾਲ ਹੋਇਆ ਪਿਆ ਮਹਾਰਾਜ, ਬੁਰਾ ਹਾਲ। ਹੈਲਮਟ ਰੱਖ ਦਿੱਤਾ ਤੇ ਆਹ ਜੇ ਸਮਾਨ ਜਿਹੜਾ ਲੈ ਕੇ ਆਏ ਆਂ ਹੁਣੇ ਗਰੋਸਰੀ ਤੋਂ, ਸਾਰਾ ਹੀ ਸਮਾਨ ਉੱਥੋਂ NSK ਤੋਂ। ਤੇ ਤੁਸੀਂ ਵੀ ਵਿਜ਼ਿਟ ਕਰੋ ਉੱਥੇ, ਤੇ A to Z ਵਧੀਆ ਤੋਂ ਵਧੀਆ ਸਾਰਾ ਸਮਾਨ ਮਿਲਦਾ ਵਾ, ਠੀਕ ਐ। ਤੇ ਤੁਸੀਂ ਵੀ ਉੱਥੇ ਜਾਓ ਇੱਕ ਵਾਰੀ, ਮਲੂਰੀ ਦੇ ਲਾਗੇ, ਮੈਂ ਤੁਹਾਨੂੰ ਆਲਰੇਡੀ ਪਹਿਲਾਂ ਹੀ ਦੱਸ ਚੁੱਕਾ ਵਾਂ, ਠੀਕ ਐ। ਤੇ ਮਲੂਰੀ ਦੇ ਬਿਲਕੁਲ ਲਾਗੇ ਆ, ਤੇ ਤੁਸੀਂ ਉੱਥੇ ਜਾਓ, ਵਿਜ਼ਿਟ ਕਰੋ, ਬਹੁਤ ਹੀ ਵਧੀਆ ਵਧੀਆ ਆਈਟਮਾਂ ਉੱਥੋਂ ਮਿਲਦੀਆਂ। ਹਰ ਇੱਕ, ਜਿਹਨੂੰ ਕਹਿੰਦੇ ਨੇ ਕਿ ਕਿਚਨ ਦਾ A to Z ਸਮਾਨ, ਹਰ ਇੱਕ ਸਮਾਨ ਉੱਥੋਂ ਮਿਲਦਾ ਵਾ। ਤੇ ਤੁਸੀਂ ਜਾਓ ਤੇ ਤੁਸੀਂ ਲੈ ਕੇ ਆਓ ਉੱਥੋਂ ਸਮਾਨ ਜ਼ਰੂਰ, ਠੀਕ ਐ। ਤੇ ਚਲੋ ਮਿਲਦੇ ਆਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੇ ਚੈਨਲ ਨੂੰ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਠੀਕ ਐ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਿਓ, ਠੀਕ ਐ, ਤਾਂ ਕਿ ਜਿਹੜੀਆਂ ਵੀ ਨਵੀਆਂ ਨਵੀਆਂ ਵੀਡੀਓ ਆਉਣਗੀਆਂ, ਉਹ ਮੈਂ ਤੁਹਾਡੇ ਸਾਹਮਣੇ ਹਰ ਇੱਕ ਵੀਡੀਓ ਲੈ ਕੇ ਆਵਾਂਗਾ, ਜਿਹੜਾ ਨੋਟੀਫਿਕੇਸ਼ਨ ਵੀਡੀਓ ਜਦੋਂ ਵੀ ਮੈਂ ਅਪਲੋਡ ਕਰਾਂਗਾ ਕਿ ਤੁਹਾਡੇ ਕੋਲ ਮੇਰਾ ਵੀਡੀਓ ਦਾ ਨੋਟੀਫਿਕੇਸ਼ਨ ਚਲਾ ਜਾਏ, ਠੀਕ ਐ, ਤਾਂ ਕਿ ਜਦੋਂ ਤੁਸੀਂ ਫੇਰ ਉਹੀ ਮੇਰੀ ਵੀਡੀਓ ਦੇਖ ਸਕੋ, ਠੀਕ ਐ। ਤੇ ਇੱਦਾਂ ਦੀਆਂ ਬਹੁਤ ਵਧੀਆ ਤੁਹਾਨੂੰ ਵੀਡੀਓ ਵੇਖਣ ਨੂੰ ਮਿਲਣਗੀਆਂ, ਠੀਕ ਐ, ਤੇ ਤੁਸੀਂ ਜ਼ਰੂਰ ਦੇਖੋ, ਠੀਕ ਐ। ਓਕੇ ਜੀ, ਮਿਲਦੇ ਆਂ, ਸਤਿ ਸ੍ਰੀ ਅਕਾਲ ਜੀ। ਤੇ ਹਾਂਜੀ, ਆਹ ਲਿਆਂਦਾ ਜੇ ਸਮਾਨ, ਠੀਕ ਐ, ਜਿਹੜਾ ਤੁਸੀਂ ਦੇਖ ਸਕਦੇ ਹੋ, ਦੁੱਧ ਲਿਆਂਦਾ, ਸ਼ਿਮਲਾ ਮਿਰਚ, ਗੰਢੇ ਹੋ ਗਏ, ਪਿਆਜ਼, ਆਲੂ ਹੋ ਗਏ, ਮੈਗੀ ਹੋ ਗਈ, ਮੈਗੀ ਦਾ ਬੜਾ ਸ਼ੌਕੀਨ ਆ ਆਪਣਾ ਪਤੰਦਰ। ਖੰਡ ਹੋ ਗਈ, ਲੂਣ ਹੋ ਗਈ, ਅਦਰਕ, ਲਸਣ, ਮਿਰਚਾਂ, ਇਹ ਚੀਜ਼ਾਂ ਲਿਆਂਦੀਆਂ ਹੋਈਆਂ ਜਾ ਕੇ ਉੱਥੋਂ, ਠੀਕ ਐ। ਤੇ ਬਹੁਤ ਵਧੀਆ, ਬਹੁਤ ਵਧੀਆ ਰੇਟ ਤੇ ਉੱਥੋਂ ਸਮਾਨ ਮਿਲਦਾ, ਠੀਕ ਐ। ਤੇ ਤੁਸੀਂ ਉੱਥੇ ਵਿਜ਼ਿਟ ਕਰੋ ਤੇ ਤੁਸੀਂ ਉੱਥੋਂ ਲਿਆਓ ਜਾ ਕੇ ਸਮਾਨ, ਬਹੁਤ ਵਧੀਆ, ਹਰ ਇੱਕ ਚੀਜ਼ ਵਰਾਇਟੀ ਵਧੀਆ ਮਿਲਦੀ ਉੱਥੋਂ, ਠੀਕ ਐ। ਤੇ ਹੁਣ ਅਸੀਂ ਤੁਹਾਨੂੰ ਤੇ ਆਪਣਾ ਪਤੰਦਰ ਬਣਾ ਰਿਹਾ ਏ ਚਾਹ, ਠੀਕ ਐ। ਤੇ ਆ ਜਾਓ ਫੇਰ ਚਾਹ ਪੀਏ ਘੁੱਟ ਘੁੱਟ। ਚਾਹ ਦੇ ਨਾਲ ਕਹਿੰਦੇ ਨਜ਼ਾਰਾ ਈ ਬੜਾ ਆਉਂਦਾ ਚਾਹ ਦਾ, ਤੇ ਚਾਹ ਚਾਹ ਈ ਹੋਈ ਪਈ ਏ, ਹੈਂ ਮਿੱਤਰੋ। ਆ ਜਾਓ ਫੇਰ ਘੁੱਟ ਕੇ ਚਾਹ ਪੀਏ ਤੇ ਆਓ ਤੁਹਾਨੂੰ ਫੇਰ ਦਿਖਾਨੇ ਆਂ ਬਾਹਰ ਦਾ ਵਿਊ, ਠੀਕ ਐ। ਇਹ ਹੈਗੀ ਏ ਮੇਰੇ ਘਰ ਦੀ ਬਾਹਰ ਦੀ ਸਾਈਡ ਤੇ ਨਾ ਪਾਰਕ, ਕਿ ਜਿੱਥੇ ਸਾਰੇ ਆਉਂਦੇ ਨੇ, ਬੱਚੇ, ਸਿਆਣੇ, ਨਿਆਣੇ, ਠੀਕ ਐ। ਤੇ ਇੱਥੇ ਨਾ ਸਾਰਾ ਕੁਛ ਈ ਖੇਡਦੇ ਰਹਿੰਦੇ। ਤੇ ਇੱਥੇ ਨਾ ਸ਼ਾਮਾਂ ਨੂੰ ਸਾਰੇ ਜਣੇ ਖੇਡਦੇ ਆ। ਉਹ ਦੇਖਿਆ ਕਿੰਨੇ ਵਧੀਆ ਬੱਚੇ ਡਏ ਆ, ਪੀਂਘਾਂ ਦੇ ਝੂਟਾ ਡਏ ਨੇ ਲੈਣ। ਇੱਥੇ ਘਰ ਦੇ ਸਾਹਮਣੇ ਬਹੁਤ ਵਧੀਆ, ਸਾਰੇ ਇੱਥੇ ਆ ਜਾਂਦੇ ਆ ਸ਼ਾਮਾਂ ਨੂੰ ਨਾ। ਸ਼ਾਮਾਂ ਦਾ ਟਾਈਮ ਹੁੰਦਾ ਐ, ਕੋਈ ਸੈਰ ਕਰਨ ਆਉਂਦਾ ਐ, ਕੋਈ ਖੇਡਣ ਆਉਂਦਾ ਐ, ਕੋਈ ਬੱਚੇ, ਹੈ ਨਾ। ਤੇ ਉਹ ਜਿਹੜੀ ਸਾਹਮਣੇ ਇੱਕ ਆਂਟੀ ਬੈਠੀ ਐ ਨਾ, ਉਹ ਇੱਥੇ ਬੱਚਿਆਂ ਨੂੰ ਸਮਾਨ ਵੇਚਣ ਵਾਸਤੇ, ਕਿ ਬੱਚੇ ਆਉਣ ਤੇ ਇੱਥੇ ਸਮਾਨ ਲੈਣ, ਮੇਰਾ ਖਰੀਦਣ ਵਾਸਤੇ ਉਹਨੇ ਰੱਖਿਆ ਹੋਇਆ ਸਮਾਨ ਉੱਥੇ, ਠੀਕ ਐ। ਤੇ ਆਹ ਜੀ ਬਹੁਤ ਵਧੀਆ, ਸ਼ਾਮਾਂ ਨੂੰ ਤੇ ਘਰ ਦੇ ਅੱਗੇ ਨਾ ਪੂਰੀ ਰੌਣਕ ਲੱਗੀ ਹੁੰਦੀ ਏ, ਤੇ ਸ਼ਾਮਾਂ ਨੂੰ ਵੀ ਮੈਂ ਤੁਹਾਨੂੰ ਦਿਖਾਵਾਂਗਾ। ਬਹੁਤ ਵਧੀਆ ਰੌਣਕ ਲੱਗੀ ਹੁੰਦੀ ਏ ਇੱਥੇ ਸ਼ਾਮਾਂ ਨੂੰ। ਤੇ ਆ ਜਾਓ ਫੇਰ ਮਿੱਤਰੋ, ਤੁਹਾਨੂੰ ਪਿਆਈਏ ਘੁੱਟ ਘੁੱਟ ਚਾਹ। ਹਾਂਜੀ, ਉਹਨੂੰ ਕਹਿੰਦੇ ਨੇ ਕਿ ਚਾਹ ਦੇ ਪਿਆਲੇ ਹੋਏ ਨੇ, ਘੁੱਟ ਘੁੱਟ ਚਾਹ ਦੇ ਪਿਆਲੇ ਹੋਏ ਨੇ। ਹਾਂ, ਬੁਲਬੁਲੇ ਮਾਰਦੀ ਪਈ, ਰਿੱਝਦੀ ਪਈ ਚਾਹ ਪੂਰੀ, ਹੈਂ ਮਿੱਤਰੋ। ਚਾਹ ਜਿਹੜੀ ਨਾ ਪੂਰੇ ਉਬਾਲੇ ਮਾਰਦੀ ਪਈ, ਦੇਖੋ ਹੁਣ। ਹਾਂ, ਆਉਂਦਾ ਨਜ਼ਾਰਾ। ਆ ਗਈ ਬਾਹਰ, ਆ ਗਈ ਬਾਹਰ, ਹਾਂ, ਆ ਗਈ ਬਾਹਰ ਫੇਰ। ਆ ਦੇਖੋ, ਹਾਂ, ਪੂਰੇ ਨਜ਼ਾਰੇ ਨਾਲ ਬਾਹਰ ਨੂੰ ਉਬਲਦੀ ਪਈ ਚਾਹ। ਇਹ ਤਾਂ ਪੂਰੀ ਚੰਗੀ ਤਰ੍ਹਾਂ ਕਾੜ੍ਹੀ ਦੀ ਏ ਚਾਹ ਤੇ। ਦੇਖੋ ਮਿੱਤਰੋ, ਐਂ ਇੱਥੇ ਰੱਖ। ਕਿਉਂ ਆਉਂਦਾ ਨਜ਼ਾਰਾ, ਹੈਂ?